ਗੁਰੂ ਰਾਮਦਾਸ ਮਹਾਰਾਜ ਨੂੰ ਵੀ ਤਾਂ ਐਂ ਹੀ ਲੜ ਨਾਲ, ਗਲ ਨਾਲ ਲਾਇਆ ਸੀ। ਜਦੋਂ ਮਾਂ ਵੀ ਚੜ੍ਹਾਈ ਕਰ ਗਈ, ਪਿਤਾ ਵੀ ਚੜ੍ਹਾਈ ਕਰ ਗਿਆ, ਪਾਲਣ ਪੋਸ਼ਣ ਵਾਲਾ ਕੋਈ ਨਹੀਂ। ਸਾਧ ਸੰਗਤ ਜੀ, ਨਿੱਕੀ ਜਿਹੀ ਉਮਰ, ਸੁਣਿਓ, ਨਾਮ ਭਾਈ ਜੇਠਾ ਰੱਖਿਆ ਮਾਤਾ ਪਿਤਾ ਨੇ, ਵੱਡਾ ਹੋਣ ਕਰਕੇ ਸਾਰੇ ਜੇਠਾ ਕਹਿੰਦੇ ਸੀ। ਤੇ ਸੁਣਿਓ, ਜਿੱਦਣ ਭਾਈ ਜੇਠਾ ਜੀ ਦਾ ਜਨਮ ਹੁੰਦਾ ਹੈ, ਮਾਂ ਵੀ ਚਲੀ ਗਈ, ਪਿਓ ਵੀ ਚਲਿਆ ਗਿਆ, ਥੋੜ੍ਹਾ ਸਮਾਂ ਪਿਆ, ਪਿਤਾ ਵੀ ਚੜ੍ਹਾਈ ਕਰ ਗਿਆ। ਸਾਧ ਸੰਗਤ ਜੀ, ਤੁਸੀਂ ਇਹ ਸੋਚ ਕੇ ਵੇਖੋ, ਜਿਸ ਬੱਚੇ ਦੀ ਬਚਪਨ ਦੇ ਵਿੱਚ ਮਾਂ ਚਲੀ ਜਾਏ, ਪਿਤਾ ਚਲਿਆ ਜਾਏ, ਇਹ ਤਾਂ ਜਿਨ੍ਹਾਂ ਨੂੰ ਇਹ ਰੋਗ ਲੱਗੇ ਨੇ, ਜਿਹੜੇ ਇਸ ਦਰਦ ਚੋਂ ਨਿਕਲੇ ਨੇ, ਇਹ ਤਾਂ ਉਹੀ ਜਾਣਦੇ ਨੇ, ਬਾਕੀਆਂ ਵਾਸਤੇ ਗੱਲਾਂ। ਯਤੀਮ ਹੋ ਗਏ, ਇਕੱਲੇ ਰਹਿ ਗਏ। ਤੇ ਸੁਣਿਓ, ਉਹ ਭਾਈ ਜੇਠਾ ਜਦੋਂ ਕੋਈ ਰੋਟੀ ਨਹੀਂ ਪੁੱਛਦਾ, ਪਾਣੀ ਨਹੀਂ ਪੁੱਛਦਾ। ਸਾਧ ਸੰਗਤ ਜੀ, ਇੱਕ ਗੱਲ ਚੇਤੇ ਰੱਖਿਓ, ਜਿਹੜੀ ਪਰਵਰਿਸ਼ ਆਪਣੀ ਮਾਂ ਨੇ ਕਰਨੀ, ਆਪਣੀ ਮਾਂ ਨੇ ਕਰਨੀ। ਜਿਹੜਾ ਦੁੱਖ ਸੁੱਖ ਆਪਣੇ ਪਿਓ ਨੇ ਕਰਨਾ ਹੈ, ਆਪਣੇ ਪਿਓ ਨੇ ਕਰਨਾ ਹੈ। ਭਾਈ ਜੇਠਾ ਜੀ ਇਕੱਲੇ ਰਹਿ ਗਏ, ਕੋਈ ਗਲ ਨਾਲ ਨਹੀਂ ਲਾਉਂਦਾ, ਕੋਈ ਨੇੜੇ ਨਹੀਂ ਲਾਉਂਦਾ। ਕਹਿੰਦੇ ਐਂ ਜਦੋਂ ਗਲੀਆਂ ਬਾਜ਼ਾਰਾਂ 'ਚ ਘੁੰਮਦੇ ਫਿਰਦੇ ਨੇ, ਸ਼ਰੀਕਾ ਸਾਰਾ, ਚਾਚੇ ਤਾਏ ਸਾਰੇ ਉੱਥੇ ਵਸਦੇ ਨੇ, ਪਰ ਕਿਸੇ ਨੇ ਰੋਟੀ ਨਾ ਪੁੱਛਣੀ। ਸਾਧ ਸੰਗਤ ਜੀ, ਮਾਪਿਆਂ ਤੋਂ ਬਿਨਾਂ ਬੱਚਿਆਂ ਦਾ ਕੀ ਹਾਲ ਹੁੰਦਾ ਹੈ, ਇਹ ਅਸੀਂ ਸਮਝ ਸਕਦੇ ਹਾਂ। ਐਂ ਘਰ ਘਰ ਜਾਣਾ, ਸੁਣਿਓ, ਉਮਰ ਛੋਟੀ ਸੀ ਮਹਾਰਾਜ ਦੀ, ਐਂ ਉਮਰ ਛੋਟੀ ਸੀ, ਨਿੱਕੀ ਉਮਰ 'ਚ ਜਦੋਂ ਬਾਕੀ ਬਾਲਕ ਖੇਡਦੇ ਸੀ ਨਾ ਬੱਚੇ, ਬਾਕੀ ਬੱਚਿਆਂ ਨੇ ਖੇਡਣਾ, ਤੇ ਭਾਈ ਜੇਠਾ ਜੀ ਉਹ ਵੀ ਛੋਟੀ ਉਮਰ 'ਚ ਸੀ, ਉਹਨਾਂ ਦਾ ਦਿਲ ਕਰਨਾ ਇਹਨਾਂ ਨਾਲ ਮੈਂ ਵੀ ਖੇਡਾਂ, ਜਾ ਕੇ ਇਹਨਾਂ ਨਾਲ ਖੇਡਾਂ। ਬੱਚਿਆਂ ਨੇ ਖੇਡਦੇ ਹੋਣਾ, ਜਦੋਂ ਭਾਈ ਜੇਠਾ ਜੀ ਨੇ ਚਲਿਆ ਜਾਣਾ ਨਾਲ, ਉਹਨਾਂ ਦੇ ਕੋਲ ਖੇਡਣ ਲੱਗਣਾ। ਸਾਧ ਸੰਗਤ ਜੀ, ਉਹ ਜਿਹੜੀਆਂ ਬੱਚਿਆਂ ਦੀਆਂ ਮਾਵਾਂ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ ਆਪਣੇ ਘਰਾਂ ਨੂੰ ਲੈ ਜਾਣਾ। ਉਹਨੇ ਆਖਣਾ, ਇਹ ਜਿੱਦਣ ਦਾ ਜੰਮਿਆ ਹੈ, ਆਪਣੀ ਮਾਂ ਵੀ ਖਾ ਗਿਆ ਤੇ ਪਿਓ ਵੀ ਖਾ ਗਿਆ, ਇਹ ਤਾਂ ਯਤੀਮ ਹੈ, ਕਿਤੇ ਸਾਡੇ ਬੱਚੇ ਯਤੀਮ ਨਾ ਹੋ ਜਾਣ, ਆਪਣੇ ਬੱਚਿਆਂ ਨੂੰ ਉਹਦੇ ਕੋਲ ਖੇਡਣ ਨਾ ਸੀ ਦਿੰਦੀਆਂ। ਸਾਧ ਸੰਗਤ, ਕਿਸੇ ਦੇ ਘਰ ਵਿੱਚ, ਕਿਸੇ ਦੇ ਘਰ 'ਚ ਜਦੋਂ ਐਂ ਜਾਣਾ, ਪ੍ਰਸ਼ਾਦਾ ਮੰਗਣਾ ਜੇਠਾ ਜੀ ਨੇ, ਕੋਈ ਰੋਟੀ ਦੇ ਦੇ, ਕੋਈ ਭੋਜਨ ਦੇ ਦੇ। ਸਾਧ ਸੰਗਤ ਜੀ, ਕਿਸੇ ਨੇ ਪ੍ਰਸ਼ਾਦਾ ਨਾ ਪਾਉਣਾ, ਕੋਈ ਸਹਾਰਾ ਨਾ ਰਿਹਾ। ਇੱਕ ਕੱਲਾ ਬੱਚਾ ਜਿਹਦੀ ਸਾਧ ਸੰਗਤ ਜੀ 3-4 ਸਾਲ ਦੀ ਉਮਰ, ਸਾਧ ਸੰਗਤ ਜੀ, ਉਹ ਗਲੀਆਂ ਬਾਜ਼ਾਰਾਂ 'ਚ ਘੁੰਮਦਾ ਹੈ, ਕਦੇ ਕਿਸੇ ਤੋਂ ਕੁਛ ਮੰਗ ਕੇ ਖਾਂਦਾ, ਕਦੇ ਕੁਛ ਮੰਗ ਕੇ ਖਾਂਦਾ, ਕਿਸੇ ਨੇ ਸਾਰ ਨਾ ਲਈ। ਉਹ ਗੁਰਮੁਖੋ, ਫਿਰ ਕਹਿੰਦੇ ਮਾਂ ਵੀ ਚਲੀ ਗਈ, ਪਿਓ ਵੀ ਚਲਿਆ ਗਿਆ, ਇਕੱਲੇ ਰਹਿ ਗਏ, ਸ਼ਰੀਕੇ ਨੇ ਸਾਂਭਿਆ ਨਾ, ਚਾਚੇ ਤਾਇਆਂ ਨੇ ਬਾਤ ਨਾ ਪੁੱਛੀ। ਕਹਿੰਦੇ ਜਦੋਂ ਬਾਸਰਕੇ ਭਾਈ ਜੇਠਾ ਜੀ ਦੀ ਨਾਨੀ ਨੂੰ ਪਤਾ ਲੱਗਿਆ, ਗੁਰੂ ਰਾਮਦਾਸ ਮਹਾਰਾਜ ਦੇ ਨਾਨੀ, ਜਦੋਂ ਪਤਾ ਲੱਗਿਆ ਗੁਜ਼ਰ ਗਏ, ਮੇਰਾ ਜਵਾਈ ਵੀ ਗੁਜ਼ਰ ਗਿਆ, ਮੇਰੀ ਧੀ ਵੀ ਚਲੀ ਗਈ, ਮੇਰਾ ਦੋਹਤਰਾ ਕੀ ਕਰਦਾ ਹੈ? ਕਿਸੇ ਨੇ ਦੱਸਿਆ, ਕਹਿੰਦੇ ਤੇਰਾ ਦੋਹਤਰਾ, ਜਾਣਦੇ ਹੋ, ਤੇਰਾ ਦੋਹਤਰਾ ਛੋਲੇ, 7 ਸਾਲ ਦੀ ਉਮਰ ਸੀ ਉਹਦੀ, ਛੋਲੇ ਉਬਾਲਦਾ, ਗਲੀ ਬਾਜ਼ਾਰ ਵਿੱਚ ਐਂ ਲੈ ਲੈ ਕੇ ਘੁੰਮਦਾ ਹੈ, ਇੱਕ ਦੋ ਟਕੇ ਮਿਲਦੇ ਨੇ ਤੇ ਉਹਦੇ ਨਾਲ ਗੁਜ਼ਾਰਾ ਕਰਦਾ। ਜਦੋਂ ਪਤਾ ਲੱਗਿਆ ਨਾ ਨਾਨੀ ਨੂੰ, ਮੰਗਦਾ ਫਿਰਦਾ ਹੈ ਲੋਕਾਂ ਦੇ ਘਰਾਂ 'ਚ, ਕੋਈ ਸਾਰ ਨਹੀਂ ਲੈਂਦਾ, ਸ਼ਰੀਕਾ ਕੋਈ ਨੇੜੇ ਨਹੀਂ ਲਾਉਂਦਾ। ਬਾਸਰਕੇ ਤੋਂ ਫਿਰ ਗੁਰੂ ਰਾਮਦਾਸ ਮਹਾਰਾਜ ਦੇ ਨਾਨੀ ਜੀ ਆਏ ਤੇ ਆਪਣੇ ਪੁੱਤਰ ਨੂੰ ਆਏ ਵਾਪਸ ਲੈ ਗਏ ਆਪਣੇ ਕੋਲ। ਜਦੋਂ ਲੈ ਕੇ ਗਏ ਸਾਧ ਸੰਗਤ ਜੀ, ਉਸ ਵੇਲੇ ਨਾਨੀ ਆਖਣ ਲੱਗੀ, ਪੁੱਤਰ, ਆਏਂ ਜਦੋਂ ਲੈ ਕੇ ਜਾਂਦੇ ਨੇ ਨਾ, ਸੁਣਿਓ, ਬਾਸਰਕੇ ਨਗਰ ਵਿੱਚ ਜਦੋਂ ਲੈ ਕੇ ਜਾਂਦੇ ਨੇ ਤੇ ਆਉਂਦਿਆਂ ਨੂੰ ਬਾਬਾ ਅਮਰਦਾਸ ਮਹਾਰਾਜ ਮਿਲ ਪਏ। ਗੁਰੂ ਨਹੀਂ ਸੀ ਬਣੇ ਤੀਜੇ ਪਾਤਸ਼ਾਹ। ਜਦੋਂ ਆਏ ਤੁਰੇ ਆਉਂਦੇ ਨੇ ਤੇ ਕਹਿੰਦੇ ਹੱਥ ਫੜਿਆ ਨਾਨੀ ਦਾ, ਭਾਈ ਜੇਠਾ ਜੀ ਨੇ, ਗੁਰੂ ਰਾਮਦਾਸ ਮਹਾਰਾਜ ਨੇ ਹੱਥ ਫੜਿਆ ਤੇ ਜਦੋਂ ਸਾਹਮਣੇ ਆਏ, ਮੱਥਾ ਟੇਕਿਆ, ਸਿਜਦਾ ਕੀਤਾ ਬਾਬਾ ਅਮਰਦਾਸ ਜੀ ਨੂੰ, ਤੇ ਬਾਬਾ ਅਮਰਦਾਸ ਮਹਾਰਾਜ ਨੇ ਆਪਣੇ ਦੋਵੇਂ ਹੱਥ ਉਸ ਭਾਈ ਜੇਠੇ ਦੇ ਸਿਰ ਤੇ ਰੱਖ ਦਿੱਤੇ। ਦੋਵੇਂ ਹੱਥ ਐਂ ਜਦੋਂ ਸਿਰ ਤੇ ਰੱਖੇ ਨਾ, ਤੇ ਹੱਥ ਜੋੜ ਕੇ ਨਾਨੀ ਕਹਿਣ ਲੱਗੀ, ਬਾਬਾ ਅਮਰਦਾਸ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਮੇਰੀ, ਮੇਰੀ ਗਰੀਬਣੀ ਦੀ ਇੱਕ ਬੇਨਤੀ।
ਦੱਸ ਬੀਬਾ, ਕੀ ਬੇਨਤੀ? ਮਹਾਰਾਜ, ਇਹ ਜਿਹੜਾ ਬੱਚਾ ਹੈ, ਬਚਪਨ ਵਿੱਚ ਇੰਨੀ ਕੁ ਉਮਰ 'ਚ ਇਹਦੀ ਮਾਂ ਵੀ ਚਲੀ ਗਈ ਤੇ ਇਹਦਾ ਪਿਓ ਵੀ ਚਲਿਆ ਗਿਆ, ਕਿਸੇ ਨੇ ਸੰਭਾਲਿਆ ਨਹੀਂ ਇਹਨੂੰ। ਮਹਾਰਾਜ ਜੀ, ਮੈਂ ਆਪਣੇ ਕੋਲ ਲੈ ਕੇ ਆਈ ਆਂ, ਤੁਹਾਡੇ ਚਰਨਾਂ 'ਚ ਮੈਂ ਇਹ ਬੇਨਤੀ ਕਰਦੀ ਆਂ, ਜੇ ਮੇਰੇ ਪੁੱਤਰ ਦੇ ਸਿਰ ਤੇ ਤੁਸੀਂ ਹੱਥ ਰੱਖੇ ਨੇ ਨਾ, ਇਹ ਹੱਥ ਸਾਰੀ ਜ਼ਿੰਦਗੀ ਚੁੱਕਿਓ ਨਾ। ਇਹ ਸਾਰੀ ਜ਼ਿੰਦਗੀ ਇਹ ਚੁੱਕਿਓ ਨਾ ਹੱਥ। ਸਤਿ ਸ੍ਰੀ ਅਕਾਲ। ਇਹ ਹੱਥ ਨਾ ਚੁੱਕਿਓ। ਕੀ ਹੋਇਆ? ਇਹ ਮਾਂ ਤੋਂ ਵੀ ਸੱਖਣਾ ਹੈ, ਇਹ ਪਿਓ ਤੋਂ ਵੀ ਸੱਖਣਾ ਹੈ, ਦੁਨੀਆ ਤੇ ਹੈ ਕੋਈ ਨਹੀਂ ਇਹਦਾ। ਉਹ ਮੇਰੇ ਬਜ਼ੁਰਗ ਹੱਡ ਨੇ, ਕਿੰਨਾ ਕੁ ਚਿਰ ਮੈਂ ਜੀਣਾ ਇੱਥੇ, ਮੈਂ ਕਿੰਨਾ ਕੁ ਚਿਰ ਰਵਾਂਗੀ? ਉਸ ਵੇਲੇ ਮਹਾਰਾਜ ਚਲੇ ਗਏ। ਬਾਬਾ ਅਮਰਦਾਸ ਜੀ ਨਾਨੀ ਕੋਲ ਰਹਿੰਦੇ ਨੇ। ਉਸ ਵੇਲੇ ਨਾ ਕਹਿੰਦੇ, ਪੁੱਤਰ ਕੀ ਕਰੇਗਾ ਤੂੰ? ਨਾਨੀ ਪੁੱਛਦੀ, ਜੇਠਿਆ ਕੀ ਕਰੇਗਾ? ਨਾਨੀ ਮਾਂ, ਮੈਂ ਕੀ ਕਰਨਾ ਹੈ? ਜਿਹੜਾ ਕੰਮ ਮੈਂ ਆਪਣੇ ਪਿੰਡ ਕਰਦਾ ਸੀ, ਉਹੀ ਇੱਥੇ ਘੁੰਗਣੀਆਂ ਵੇਚਦਾ ਸੀ, ਘੁੰਗਣੀਆਂ ਵੇਚ ਲਿਆ ਕਰਾਂ। ਕਿਵੇਂ ਗੁਜ਼ਾਰਾ ਚੱਲੇਗਾ ਮਾਂ? ਨਾਨੀ ਮਾਂ ਨੂੰ ਆਖਿਆ, ਤੂੰ ਚਿੰਤਾ ਨਾ ਕਰ, ਮੈਂ ਘੁੰਗਣੀਆਂ ਵੇਚਿਆ ਕਰਾਂਗਾ, ਛੋਲੇ ਉਬਾਲ ਕੇ ਵੇਚਿਆ ਕਰਾਂਗਾ, ਤੁਹਾਡਾ ਵੀ ਢਿੱਡ ਭਰਾਂਗਾ ਤੇ ਆਪਣਾ ਵੀ ਢਿੱਡ ਭਰਿਆ ਕਰਾਂਗਾ। ਅੱਛਾ ਸਾਧ ਸੰਗਤ ਜੀ, ਬਾਬਾ ਜੇਠਾ ਜੀ ਨੇ ਐਂ ਛਾਬੇ 'ਚ ਘੁੰਗਣੀਆਂ ਪਾ ਕੇ ਲੈ ਕੇ ਜਾਣੀਆਂ, ਘੁੰਗਣੀਆਂ ਪਾ ਕੇ ਲੈ ਕੇ ਜਾਣੀਆਂ। ਕਹਿੰਦੇ ਗਲੀਆਂ ਵਿੱਚ ਆਵਾਜ਼ ਦੇਣੀ, ਐਂ ਘੁੰਗਣੀਆਂ ਵੇਚਣੀਆਂ, ਓ ਰਾਹਗੀਰੋ, ਕੋਈ ਘੁੰਗਣੀਆਂ ਲੈ ਲਓ, ਕੋਈ ਘੁੰਗਣੀਆਂ ਲੈ ਲਓ। ਉਸ ਵੇਲੇ ਦਿਨ ਰਾਤ ਘੁੰਗਣੀਆਂ ਵੇਚਦੇ ਨੇ। ਸਾਧ ਸੰਗਤ, ਘੁੰਗਣੀਆਂ ਵੇਚ ਕੇ ਸਤਿਗੁਰੂ ਬਾਬਾ ਅਮਰਦਾਸ ਜੀ ਤੀਜੇ ਪਾਤਸ਼ਾਹ ਗੁਰੂ ਬਣ ਗਏ ਸੀ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਚਲੇ ਗਏ। ਤੇ ਨਾਨੀ ਮਾਂ ਨੇ ਆਖਿਆ, ਧਿਆਨ ਦਿਓ, ਨਾਨੀ ਮਾਂ ਨੇ ਆਖਿਆ, ਪੁੱਤਰ, ਸੰਗਤਾਂ ਵਾਹਵਾ ਹੁੰਦੀਆਂ ਨੇ, ਲੋਕ ਵਾਹਵਾ ਹੁੰਦੇ ਨੇ, ਉੱਥੇ ਬਹਿ ਕੇ ਘੁੰਗਣੀਆਂ ਵੇਚਿਆ ਕਰ। ਕਹਿੰਦੇ, ਮਾਂ, ਜੋ ਤੂੰ ਕਹੇਂਗੀ, ਤੂੰ ਘੁੰਗਣੀਆਂ ਵਾਲਿਆ ਕਰ, ਮੈਂ ਵੇਚਿਆ ਕਰਾਂਗਾ। ਕਹਿੰਦੇ ਇੱਕ ਦਿਨ ਜਦੋਂ ਭਾਈ ਜੇਠਾ ਜੀ ਘੁੰਗਣੀਆਂ ਲੈ ਕੇ ਗਏ ਨਾ, ਘੁੰਗਣੀਆਂ, ਗੁਰੂ ਬਾਬਾ ਅਮਰਦਾਸ ਮਹਾਰਾਜ ਦੇ ਦਰਬਾਰ ਦੇ ਸਾਹਮਣੇ ਫੜ੍ਹੀ ਲਾਈ ਹੋਈ, ਐਂ ਘੁੰਗਣੀਆਂ ਵੇਚਦੇ, ਆਵਾਜ਼ ਦਿੰਦੇ ਨੇ, "ਉਹ ਕੋਈ ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ।" ਕਹਿੰਦੇ ਚਲਦਾ ਚਲਦਾ ਇੱਕ ਸਾਧੂਆਂ ਦਾ ਟੋਲਾ ਆ ਗਿਆ, ਰੱਬ ਦੇ ਪਿਆਰੇ ਫਕੀਰ ਆ ਗਏ, ਐਂ ਬਹਿ ਗਏ ਅੱਗੇ। ਜਦੋਂ ਫਕੀਰ ਆਏ, ਮਾਂ ਘਰ ਉਡੀਕਦੀ ਏ, ਨਾਨੀ, ਕੁਛ ਆਏਗਾ। ਅੱਛਾ, ਨਾਨੀ ਤੇ ਵੀ ਅੰਤਾਂ ਦੀ ਗਰੀਬੀ ਸੀ। ਨਾਨੀ ਕੋਲ ਵੀ ਕੋਈ ਐਡੀ ਸਮਰੱਥਾ ਨਹੀਂ ਸੀ ਵੀ ਜਿਹੜੀ ਭਾਈ ਜੇਠੇ ਨੂੰ ਪਾਲ ਸਕੇ। ਸਾਧ ਸੰਗਤ, ਨਾਨੀ ਉਡੀਕਦੀ ਸੀ, ਮੇਰਾ ਪੁੱਤਰ ਆਏਗਾ, ਕਮਾ ਕੇ ਲਿਆਏਗਾ, ਨਾਲੇ ਉਹਦਾ ਢਿੱਡ ਭਰਾਂਗੀ, ਨਾਲੇ ਆਪਣਾ ਭਰਾਂਗੀ। ਕਹਿੰਦੇ ਜਦੋਂ ਫੜ੍ਹੀ ਲਾ ਕੇ ਬੈਠੇ ਨੇ, ਸਾਧੂਆਂ ਦਾ ਟੋਲਾ ਆਇਆ, ਉਹ ਕਹਿੰਦੇ, ਕਾਕਾ, ਭਾਈ ਜੇਠਾ ਜੀ ਨੂੰ, "ਉਹ ਕਾਕਾ, ਲੈ ਐਂ ਕਰ, ਸਾਨੂੰ ਭੁੱਖ ਬੜੀ ਲੱਗੀ ਆ, ਘੁੰਗਣੀਆਂ ਛਕਾ, ਛੋਲੇ ਛਕਾ।" ਸਾਧ ਸੰਗਤ ਜੀ, ਐਂ ਦਿਆਲਤਾ ਵਾਲਾ ਸੁਭਾਅ, ਐਦਾਂ ਨਾ ਦੋਵੇਂ ਹੱਥ ਐਂ ਕਰਕੇ ਬੁੱਕ ਭਰਿਆ ਭਾਈ ਜੇਠਾ ਜੀ, ਬੁੱਕ ਭਰ ਕੇ ਉਹ ਜਿਹੜਾ ਸਾਧੂ ਅੱਗੇ ਖੜਾ ਹੈ, ਉਹਦੇ ਐਂ ਝੋਲੀ ਚ ਪਾ ਤਾ ਹੱਥਾਂ ਤੇ, "ਆ ਲਓ ਮਹਾਰਾਜ, ਛਕ ਲਓ।" ਉਹ ਗੁਰਮੁਖੋ, ਜਦੋਂ ਉਹਨੇ ਸਾਧੂ ਨੇ ਐਂ ਛਕ ਲਿਆ ਨਾ, ਛਕ ਕੇ ਉਹ ਮਹਾਪੁਰਸ਼ ਬੋਲਦੇ ਨੇ, ਉਹ ਸਾਧੂ ਫਕੀਰ ਬੋਲਦੇ ਨੇ, ਕਹਿੰਦੇ, "ਕਾਕਾ, ਤੂੰ ਅਜੇ ਨਿੱਕਾ ਹੈ, ਛੋਟਾ ਹੈ ਤੂੰ ਅਜੇ, ਤੇਰੇ ਹੱਥ ਵੀ ਨਿੱਕੇ ਨਿੱਕੇ ਨੇ, ਤੇਰੇ ਹੱਥ ਛੋਟੇ ਨੇ, ਮੇਰੀ ਭੁੱਖ ਬਹੁਤ ਵੱਡੀ ਹੈ। ਐਨੇ ਇੱਕ ਬੁੱਕ ਨਾਲ ਮੇਰੀ ਭੁੱਖ ਨਹੀਂ ਭਰੀ, ਢਿੱਡ ਨਹੀਂ ਭਰਿਆ ਮੇਰਾ, ਰੱਜਿਆ ਨਹੀਂ ਮੈਂ। ਮਹਾਰਾਜ ਹੋਰ ਲੈ ਲਓ, ਕੋਈ ਗੱਲ ਹੀ ਨਹੀਂ।" ਐਂ ਦੂਜਾ, ਪਹਿਲਾਂ ਐਂ ਦਿੱਤਾ, ਫੇਰ ਭਰੇ ਹੱਥ, ਬੁੱਕ ਭਰ ਕੇ ਦੂਜਾ ਫੇਰ ਉਹਨਾਂ ਦੇ ਅੱਗੇ, "ਆ ਲਓ ਮਹਾਰਾਜ, ਆ ਛਕੋ।" ਜਦੋਂ ਦੂਜਾ ਬੁੱਕ ਛਕਿਆ, ਕਹਿੰਦੇ, "ਅਜੇ ਵੀ ਨਹੀਂ ਮੈਂ ਰੱਜਿਆ।" ਐਡਾ ਦਿਆਲਤਾ ਵਾਲਾ ਸੁਭਾਅ, ਆਪਣੇ ਢਿੱਡ ਦੀ ਪਰਵਾਹ ਨਹੀਂ ਕੀਤੀ, ਛਾਬਾ ਚੁੱਕਿਆ ਤੇ ਸਾਰਾ ਹੀ ਝੋਲੀ ਚ ਪਾ। ਛਾਬਾ ਚੁੱਕਿਆ ਤੇ ਸਾਰਾ ਹੀ ਪਲਟਾਤਾ। ਉਹਨਾਂ ਆਖਿਆ, ਕਾਕਾ, ਭਾਈ ਜੇਠਾ ਜੀ ਨੂੰ ਕਹਿੰਦੇ, "ਤੂੰ ਕੁਛ ਵਟਕ ਲੈਂਦਾ ਹੋਏਗਾ? ਉਹ ਅਸੀਂ ਤਾਂ ਸਾਧੂ ਫਕੀਰ ਆਂ, ਸਾਡੇ ਕੋਲ ਕੀ ਦੇਣ ਨੂੰ, ਅਸੀਂ ਦੇ ਨਹੀਂ ਸਕਦੇ ਤੈਨੂੰ ਕੁਛ।"
ਮਹਾਰਾਜ, ਗੱਲ ਹੀ ਕੋਈ। ਭਾਈ ਜੇਠਾ ਜੀ ਆਖਣ ਲੱਗੇ, ਕੋਈ ਗੱਲ ਨਹੀਂ। ਪਰ ਸਾਧੂਆਂ ਨੇ ਉਹ ਘੁੰਗਣੀਆਂ ਛਕ ਕੇ ਇੱਕ ਫਿਰ ਬਚਨ ਬੋਲਿਆ, ਉਹ ਕਹਿੰਦੇ, ਤੈਨੂੰ ਅਸੀਸ ਜ਼ਰੂਰ ਦੇਣੀ ਏ। ਭਾਈ ਜੇਠਾ ਜੀ ਐਂ ਹੱਥ ਜੋੜ ਕੇ, ਮਹਾਰਾਜ ਹੁਕਮ ਕਰੋ। ਛਾਬਾ ਜਦੋਂ ਪਲਟਾਇਆ, ਘੁੰਗਣੀਆਂ ਛਕ ਲੀਆਂ, ਤੇ ਸਾਧੂ ਆਖਣ ਲੱਗੇ, ਕਹਿੰਦੇ, ਕਾਕਾ, ਅੱਜ ਭੁੱਖੇ ਸਾਧੂਆਂ ਨੂੰ ਤੂੰ ਰਜਾਇਆ ਹੈ। ਆਪਣੀ ਮਾਇਆ ਦੀ ਪਰਵਾਹ ਨਹੀਂ ਕੀਤੀ, ਟਕਿਆਂ ਦੀ ਪਰਵਾਹ ਨਹੀਂ ਕੀਤੀ। ਲੈ ਚੇਤੇ ਰੱਖੀਂ, ਇੱਕ ਦਿਨ ਐਸਾ ਆਏਗਾ, ਭੁੱਖੇ ਸਾਧੂਆਂ ਨੂੰ ਅੱਜ ਤੂੰ ਰਜਾਇਆ ਹੈ, ਤੇਰੇ ਦਰ ਤੋਂ ਲੱਖਾਂ ਲੋਕੀ ਰੱਜ ਰੱਜ ਕੇ ਜਾਇਆ ਕਰਨਗੇ। ਨਿਹਾਲ। ਤੇਰੇ ਘਰ ਚੋਂ ਲੱਖਾਂ ਲੋਕੀ ਰੱਜ ਰੱਜ ਕੇ ਜਾਇਆ ਕਰਨਗੇ, ਐਡਾ ਵੱਡਾ ਦਰ ਹੋਏਗਾ ਤੇਰਾ। ਸਾਧੂ ਬੋਲ ਕੇ ਚਲੇ ਗਏ। ਸਾਧ ਸੰਗਤ ਜੀ, ਉਸ ਵੇਲੇ ਜਦੋਂ ਨਾ ਆਪਣੀ ਨਾਨੀ ਮਾਂ ਕੋਲ ਆਏ, ਧਿਆਨ ਦਿਓ, ਨਾਨੀ ਕੋਲ ਆਏ, ਨਾਨੀ ਸੋਚਦੀ, ਕਹਿੰਦੀ, ਲਿਆਏਗਾ ਕੁਛ ਮੇਰੇ ਪੁੱਤਰ ਨੇ, ਕੋਈ ਵਟਕ ਵੱਟੀ ਹੋਏਗੀ। ਪੁੱਤ, ਲਿਆਇਆ ਕੁਛ? ਕਹਿੰਦੇ, ਮਾਂ, ਲਿਆਂਦਾ ਕੁਛ ਨਹੀਂ ਮੈਂ। ਫੇਰ? ਮਾਂ, ਮੇਰੀ ਫੜ੍ਹੀ ਤੇ ਅੱਜ ਸਾਧੂ ਆਏ ਸੀ, ਮਹਾਤਮਾ ਆਏ ਸੀ, ਇੱਕ ਬੁੱਕ ਦਿੱਤੀ, ਦੂਜੀ ਬੁੱਕ ਦਿੱਤੀ। ਮਾਂ, ਉਹ ਕਹਿੰਦੇ ਸਾਡੇ ਕੋਲ ਹੈ ਤਾਂ ਕੁਛ ਨਹੀਂ ਦੇਣ ਨੂੰ, ਪਰ ਘੁੰਗਣੀਆਂ ਛਕ ਕੇ ਜਾਂਦੇ ਜਾਂਦੇ ਆ ਅਸੀਸ ਜ਼ਰੂਰ ਦੇ ਗਏ। ਅਸੀਸ। ਪੁੱਤਰ, ਤੂੰ ਸਾਰਾ ਹੀ ਛਾਬਾ ਦੇਤਾ? ਹਾਂ ਮਾਤਾ, ਉਹਨਾਂ ਮੰਗਿਆ, ਭੁੱਖ ਨਹੀਂ ਮੇਰੇ ਤੋਂ ਵੇਖੀ ਗਈ, ਮੈਂ ਸਾਰਾ ਹੀ ਦੇਤਾ। ਤੇ ਨਾਨੀ ਮਾਂ ਨਿਰੰਕਾਰ ਨਾਲ, ਕੁਦਰਤ ਨਾਲ ਗੱਲਾਂ ਕਰਦੀ ਏ। ਨਾਨੀ ਮਾਂ ਕਹਿੰਦੀ, ਪਰਮਾਤਮਾ, ਮੇਰੇ ਪੁੱਤਰ ਨੂੰ ਦਿਲ ਐਡਾ ਵੱਡਾ ਦਿੱਤਾ ਹੈ ਤੇ ਗਰੀਬੀ ਅੰਤਾਂ ਦੀ ਦਿੱਤੀ। ਦਿਲ ਤੂੰ ਐਡਾ ਵੱਡਾ ਦਿੱਤਾ ਹੈ, ਸਾਰਾ ਕੁਝ ਲੁਟਾ ਦਵੇ ਤੇ ਗਰੀਬੀ ਅੰਤਾਂ ਦੀ, ਦੇਣ ਵਾਸਤੇ ਕੁਝ ਵੀ ਨਹੀਂ। ਸਾਧ ਸੰਗਤ ਜੀ, ਲੰਮਾ ਸਮਾਂ ਉਹ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਭਾਈ ਜੇਠਾ ਜੀ ਰਹੇ। 18 ਸਾਲ ਦੀ ਉਮਰ ਹੋਈ, 18 ਸਾਲ, ਘੁੰਗਣੀਆਂ ਵੇਚਦੇ ਨੇ। 18 ਸਾਲ ਦੀ ਉਮਰ ਹੋਈ, ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਰਹਿੰਦੇ ਨੇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਮਹਾਰਾਜ ਦੇ ਘਰੋਂ ਮਾਤਾ ਜੀ ਆਖਣ ਲੱਗੇ, ਆਪਣੀ ਧੀ ਜਵਾਨ ਹੋ ਗਈ, ਆਪਣੀ ਧੀ ਜਵਾਨ ਹੋ ਗਈ ਬੀਬੀ ਭਾਨੀ, ਉਹਦੇ ਵਾਸਤੇ ਮਹਾਰਾਜ ਜੀ ਕੋਈ ਵਰ ਲੱਭੀਏ, ਕੋਈ ਵਰ ਲੱਭੀਏ ਉਹਦੇ ਵਾਸਤੇ। ਸਾਧ ਸੰਗਤ, ਕਹਿੰਦੇ ਐ ਮਾਤਾ ਮਨਸਾ ਦੇਵੀ ਜੀ ਮਹਾਰਾਜ, ਬੀਬੀ ਭਾਨੀ ਵਾਸਤੇ ਕੋਈ ਵਰ ਲੱਭੀਏ। ਗੁਰੂ ਅਮਰਦਾਸ ਮਹਾਰਾਜ ਆਖਣ ਲੱਗੇ, ਕਹਿੰਦੇ, ਕਿਹੋ ਜਿਹਾ ਵਰ ਚਾਹੀਦਾ ਹੈ? ਘੁੰਗਣੀਆਂ ਵੇਚਦੇ ਵੇਚਦੇ ਇੱਕਦਮ ਭਾਈ ਜੇਠਾ ਜੀ ਜਦੋਂ ਆਏ ਸਾਹਮਣੇ, ਆਵਾਜ਼ ਦਿੱਤੀ, ਕੋਈ ਘੁੰਗਣੀਆਂ ਲੈ ਲਓ। 18 ਸਾਲ ਦੀ ਉਮਰ। ਮਾਤਾ ਜੀ ਆਖਣ ਲੱਗੇ ਗੁਰੂ ਅਮਰਦਾਸ ਮਹਾਰਾਜ ਨੂੰ, ਕਹਿੰਦੇ, ਇਸ ਜਵਾਨ ਵਰਗਾ ਵਰ ਚਾਹੀਦਾ, ਇਹਦੇ ਵਰਗਾ ਵਰ ਚਾਹੀਦਾ। ਸਾਧ ਸੰਗਤ ਜੀ, ਇੱਕ ਘੁੰਗਣੀਆਂ ਵੇਚਣ ਵਾਲਾ ਸੀ ਭਾਈ ਜੇਠਾ ਜੀ, ਗੁਰੂ ਰਾਮਦਾਸ ਮਹਾਰਾਜ, ਇਹਦੇ ਵਰਗਾ ਵਰ ਚਾਹੀਦਾ ਹੈ। ਗੁਰੂ ਰਾਮਦਾਸ ਮਹਾਰਾਜ ਦੇ ਮੁਖ ਦੇ ਬਚਨ ਸੀ। ਗੁਰੂ ਅਮਰਦਾਸ ਮਹਾਰਾਜ ਬੋਲਦੇ ਨੇ, ਕਹਿੰਦੇ, ਭਾਨੀ ਦਾ ਵਰ ਇਹੋ ਜਿਹਾ? ਹਾਂ ਮਹਾਰਾਜ। ਕਹਿੰਦੇ, ਗੱਲ ਸੁਣ ਫਿਰ, ਜੇ ਇਹਦੇ ਵਰਗਾ ਵਰ ਚਾਹੀਦਾ, ਇਹਦੇ ਵਰਗਾ ਇਹੀ ਹੈ, ਹੋਰ ਨਹੀਂ ਹੋ ਸਕਦਾ, ਹੋਰ ਨਹੀਂ ਮਿਲਣਾ ਵਰ ਇਹਦੇ ਵਰਗਾ, ਇੱਕ ਹੀ ਹੈ। ਮਹਾਰਾਜ, ਇਹਨੂੰ ਹੀ ਦਮਾਦ ਬਣਾ ਲਓ। ਕੋਲ ਇਹਨੂੰ ਦਮਾਦ ਬਣਾਓ। ਮਹਾਰਾਜ ਨੇ ਕੋਲ ਸੱਦਿਆ, ਉਰੇ ਆ। ਭਾਈ ਜੇਠਾ ਜੀ ਹੱਥ ਜੋੜ ਕੇ, ਜੀ ਮਹਾਰਾਜ। ਕਹਿੰਦੇ, ਆਪਣੀ ਨਾਨੀ ਨੂੰ ਭੇਜ ਸਾਡੇ ਕੋਲ। ਨਾਨੀ ਨੂੰ ਬੁਲਾਇਆ, ਹੱਥ ਜੋੜ ਕੇ ਆ ਗਈ। ਉਸ ਵੇਲੇ ਨਾਨੀ ਨੂੰ ਪੁੱਛਦੇ ਨੇ, ਕਹਿੰਦੇ, ਤੂੰ ਪਰਵਰਿਸ਼ ਕੀਤੀ, ਤੂੰ ਪਾਲਿਆ ਹੈ, ਤੇਰੇ ਨਾਲ ਇੱਕ ਬਚਨ ਕਰਨਾ ਹੈ। ਮਹਾਰਾਜ ਹੁਕਮ ਕਰੋ। ਤੇਰੇ ਦੋਹਤਰੇ ਦਾ ਵਰ ਸਾਨੂੰ ਬੀਬੀ ਭਾਨੀ ਵਾਸਤੇ ਚਾਹੀਦਾ, ਅਸੀਂ ਰਿਸ਼ਤਾ ਜੋੜਨਾ ਹੈ। ਸਾਧ ਸੰਗਤ ਜੀ, ਜਦੋਂ ਨਾਨੀ ਨੇ ਆਏਂ ਬਚਨ ਸੁਣਿਆ ਨਾ ਗੁਰੂ ਅਮਰਦਾਸ ਮਹਾਰਾਜ ਦਾ, ਹੱਥ ਜੋੜ ਕੇ ਚਰਨਾਂ ਤੇ ਸਿਰ ਰੱਖ ਕੇ ਰੋਣ ਲੱਗ ਪਈ। ਧਾਹਾਂ ਮਾਰ ਮਾਰ ਰੋਂਦੀ ਨਾਨੀ, ਮੋਢਿਆਂ ਤੋਂ ਫੜ ਕੇ ਮਹਾਰਾਜ ਨੇ ਉੱਤੇ ਠਾਇਆ, ਕਿਉਂ ਰੋਂਦੀ, ਕੀ ਹੋਇਆ ਹੈ? ਕਹਿੰਦੀ, ਸਤਿਗੁਰੂ, ਉਹ ਅਸੀਂ ਘੁੰਗਣੀਆਂ ਵੇਚਣ ਵਾਲੇ ਗਰੀਬ, ਮੇਰਾ ਦੋਹਤਰਾ, ਮਹਾਰਾਜ ਜੀ, ਇੱਕ ਟਾਈਮ ਰੋਟੀ ਖਾ ਲਈਦਾ, ਦੂਜੀ ਟਾਈਮ ਦਾ ਪਤਾ ਨਹੀਂ ਸਾਨੂੰ ਮਿਲਣੀ ਕਿ ਨਹੀਂ ਮਿਲਣੀ। ਅਸੀਂ ਘੁੰਗਣੀਆਂ ਵੇਚਣ ਵਾਲੇ ਗਰੀਬ, ਤੁਸੀਂ ਤਾਜਾਂ ਤਖਤਾਂ ਦੇ ਮਾਲਕ ਮਹਾਰਾਜ, ਮੇਰੇ ਦੋਹਤਰੇ ਲਈ ਵਰ। ਕਹਿੰਦੇ, ਨਹੀਂ ਨਹੀਂ। ਉਦਣ ਤੋਂ ਹੀ ਰੁਪਈਆ ਹੱਥ ਤੇ ਧਰਤਾ। ਕਹਿੰਦੇ, ਬੀਬੀ ਭਾਨੀ ਦਾ ਤੁਹਾਡੇ ਦੋਹਤਰੇ ਭਾਈ ਜੇਠੇ ਨਾਲ ਨਿਕਾਹ ਪੱਕਾ। ਸਾਧ ਸੰਗਤ, ਆਏਂ ਸਮਾਂ ਲੰਘਦਾ ਜਾਂਦਾ ਹੈ, ਉੱਥੇ ਹੀ ਸੇਵਾ ਕਰਦੇ ਨੇ, ਦਮਾਦ ਬਣ ਗਏ। ਜਦੋਂ ਉੱਥੇ ਆਏਂ ਸੇਵਾ ਕਰਦੇ ਨੇ, ਸਾਰੇ ਪਾਸੇ ਰੌਲਾ ਪੈ ਗਿਆ, ਘੁੰਗਣੀਆਂ ਵੇਚਣ ਵਾਲਾ ਗੁਰੂ ਅਮਰਦਾਸ ਮਹਾਰਾਜ ਨੇ ਦਮਾਦ ਬਣਾ ਲਿਆ। ਇੰਨੀ ਨਿਮਰਤਾ 'ਚ ਰਹਿ ਕੇ ਸੇਵਾ ਕਰਦੇ ਨੇ। ਸਾਧ ਸੰਗਤ ਜੀ, ਇੱਕ ਦਿਨ ਕੀ ਹੋਇਆ, ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ, ਸ਼ਰੀਕੇ ਨੂੰ ਪਤਾ ਲੱਗਿਆ, ਗੁਰੂ ਅਮਰਦਾਸ ਮਹਾਰਾਜ ਦਾ ਦਮਾਦ ਜੇਠਾ, ਨਾ ਮਾਂ ਸਿਰ ਤੇ ਨਾ ਪਿਓ ਸਿਰ ਤੇ। ਉਹ ਗੁਰੂ ਅਮਰਦਾਸ ਨੇ ਵੇਖਿਆ ਕੀ ਉਹਦੇ 'ਚ, ਉਹਦਾ ਕੀ ਬਣਨਾ ਸੀ? ਸ਼ਰੀਕਾ ਕਹਿੰਦਾ ਹੈ, ਉਹਨੂੰ ਕਿਹਨੇ ਕੁੜੀ ਦੇਣੀ ਸੀ? ਕੀ ਹੋ ਗਿਆ? ਸਾਧ ਸੰਗਤ ਜੀ, ਲਾਲਚ ਦੇ ਮਾਰੇ, ਗੁਰੂ ਅਮਰਦਾਸ ਮਹਾਰਾਜ ਦੀ ਸ਼ਖਸੀਅਤ ਬੜੀ ਵੱਡੀ ਸੀ, ਲਾਲਚ ਦੇ ਮਾਰੇ ਕਹਿੰਦੇ ਵੇਖੀਏ ਤਾਂ ਸਹੀ ਜਾ ਕੇ, ਹੱਕ ਜਤਾਈਏ। ਸਾਧ ਸੰਗਤ, ਉਸ ਵੇਲੇ ਆ ਗਏ, ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ। ਜਾਂਦੇ ਹੋ, ਮਹਾਰਾਜ ਦੇ ਚਰਨਾਂ 'ਚ ਸਿਜਦਾ ਕਰਕੇ ਬਹਿ ਗਏ। ਜਦੋਂ ਮੱਥਾ ਟੇਕਿਆ, ਆਖ ਕੋਈ ਕਹਿੰਦਾ ਮੈਂ ਜੇਠੇ ਦਾ ਚਾਚਾ, ਮੈਂ ਜੇਠੇ ਦਾ ਤਾਇਆ, ਜੇਠਾ ਸਾਡਾ ਬੱਚਾ ਹੈ। ਭਾਈ ਜੇਠਾ ਕਿੱਥੇ? ਕਿੱਥੇ ਵੇ ਜੇਠਾ? ਅਸੀਂ ਮਿਲਣਾ ਚਾਹੁੰਦੇ ਹਾਂ। ਸਾਧ ਸੰਗਤ ਜੀ, ਅਸੀਂ ਮਿਲਣਾ ਚਾਹੁੰਦੇ ਹਾਂ। ਜਦੋਂ ਐਂ ਕਿਹਾ, ਫਿਰ ਬਾਬਾ ਬੁੱਢਾ ਸਾਹਿਬ ਨੂੰ ਬੁਲਾਇਆ ਗੁਰੂ ਅਮਰਦਾਸ ਮਹਾਰਾਜ ਨੇ। ਬਾਬਾ ਬੁੱਢਾ ਸਾਹਿਬ ਨੂੰ ਬੁਲਾ ਕੇ ਕਹਿੰਦੇ, ਬਾਬਾ ਜੀ, ਭਾਈ ਜੇਠਾ ਜੀ ਨੂੰ ਮਿਲਾ ਦਿਓ, ਇਹ ਮਿਲਣ ਆਏ ਨੇ ਭਾਈ ਜੇਠੇ, ਉਹਨਾਂ ਦੇ ਜੱਦੀ ਪਿੰਡੋਂ ਆਏ। ਸਤ ਬਚਨ ਮਹਾਰਾਜ। ਜਦੋਂ ਮਿਲਾਉਣ ਲੈ ਕੇ ਗਏ, ਸੁਣਿਓ, ਜਦੋਂ ਮਿਲਾਉਣ ਲੈ ਕੇ ਗਏ ਭਾਈ ਜੇਠਾ ਜੀ ਨੂੰ, ਤੇ ਭਾਈ ਜੇਠਾ ਜੀ, ਸਾਧ ਸੰਗਤ ਜੀ, ਐਂ ਜੋੜਿਆਂ 'ਚ ਬੈਠੇ ਤੇ ਜੋੜੇ ਝਾੜਦੇ, ਸੰਗਤਾਂ ਦੇ ਜੋੜੇ ਝਾੜਦੇ। ਕੋਲ ਬਜ਼ੁਰਗ ਬੈਠੇ ਨੇ, ਉਹਨਾਂ ਦੀ ਲੱਤਾਂ ਦੀ ਮੁੱਠੀ ਚਾਪੀ ਕਰਦੇ ਨੇ, ਟੋਕਰਾ ਚੁੱਕ ਕੇ ਲੰਗਰ ਵਿੱਚ ਸੇਵਾ ਕਰਦੇ ਨੇ। ਜਦੋਂ ਆਏਂ ਸੇਵਾ ਕਰਦਿਆਂ ਵੇਖਿਆ, ਬਾਬਾ ਬੁੱਢਾ ਜੀ ਨੇ ਵਿਖਾਤਾ, ਉਹ ਭਾਈ ਜੇਠਾ ਜੀ। ਸਾਧ ਸੰਗਤ ਜੀ, ਵਾਪਸ ਆ ਗਏ। ਆ ਕੇ ਗੁਰੂ ਅਮਰਦਾਸ ਮਹਾਰਾਜ ਨੂੰ ਭੜਕ ਗਏ ਮਹਾਰਾਜ ਤੇ। ਮਹਾਰਾਜ ਕਹਿੰਦੇ, ਭਾਈ, ਉਹ ਕੀ ਹੋਇਆ ਤੁਹਾਨੂੰ? ਕਹਿੰਦੇ, ਅਸੀਂ ਮੁੰਡੇ ਵਾਲੇ ਆ, ਤੁਸੀਂ ਸਾਡਾ ਪੁੱਤਰ, ਸਾਡਾ ਬੱਚਾ ਤੁਸੀਂ ਦਮਾਦ ਬਣਾਇਆ ਹੈ ਕਿ ਨੌਕਰ ਬਣਾ ਕੇ ਰੱਖਿਆ ਉਹਨੂੰ? ਐਂ ਬੋਲਦੇ। ਤੁਸੀਂ ਉਹਦੇ ਤੋਂ ਜੋੜੇ ਚੜ੍ਹਵਾ ਰਹੇ ਹੋ, ਮੁੱਠੀ ਚਾਪੀ ਕਰਾ ਰਹੇ ਹੋ, ਇੱਥੇ ਟੋਕਰੇ ਚੁਕਾ ਰਹੇ ਹੋ। ਉਹ ਕੰਮ ਕਰਨ ਵਾਸਤੇ ਉਹਦੇ ਤਾਂ ਅੱਗੇ ਪਿੱਛੇ ਕੋਈ ਨਹੀਂ, ਉਹਨੂੰ ਤਾਂ ਵੇਖਣ ਵਾਲਾ ਕੋਈ ਨਹੀਂ, ਤੇ ਤੁਸੀਂ ਉਹਦੇ ਤੋਂ ਇੰਨਾ ਕੰਮ ਕਰਾਉਂਦੇ ਹੋ, ਇਸੇ ਕਰਕੇ ਦਮਾਦ ਬਣਾਇਆ। ਕਿਹੜਾ ਕਿਸੇ ਨੇ ਪੁੱਛਣਾ ਹੈ? ਗੁਰੂ ਅਮਰਦਾਸ ਮਹਾਰਾਜ ਬਾਬਾ ਬੁੱਢਾ ਸਾਹਿਬ ਨੂੰ ਕਹਿੰਦੇ, ਬਾਬਾ ਜੀ ਜਾਓ ਭਾਈ ਜੇਠਾ ਜੀ ਨੂੰ ਬੁਲਾ ਕੇ ਲੈ ਆਓ। ਸਾਧ ਸੰਗਤ, ਜਦੋਂ ਭਾਈ ਜੇਠਾ ਜੀ ਆਏ, ਹੱਥ ਜੋੜੇ, ਸਿਜਦਾ ਕੀਤਾ ਮਹਾਰਾਜ ਨੂੰ, ਮੱਥਾ ਟੇਕਿਆ, ਨਮਸਕਾਰ ਕਰਕੇ ਹੱਥ ਜੋੜ ਕੇ, ਜੀ ਮਹਾਰਾਜ ਜੀ ਕੀ ਹੁਕਮ? ਭਾਈ ਜੇਠਾ ਜੀ, ਇਹ ਤੁਹਾਡੇ ਰਿਸ਼ਤੇਦਾਰ ਕਹਿੰਦੇ ਨੇ ਭਾਈ ਜੇਠੇ ਨੂੰ ਦਮਾਦ ਤਾਂ ਬਣਾਇਆ ਹੈ, ਇਹਦੇ ਤੋਂ ਕੰਮ ਪਿਆ ਕਰਾਉਂਦੇ ਨੇ, ਜੋੜੇ ਚੜ੍ਹਵਾਉਂਦੇ ਨੇ, ਟੋਕਰੇ ਚੁਕਾਉਂਦੇ ਨੇ। ਇਹ ਤੁਹਾਡੇ ਰਿਸ਼ਤੇਦਾਰ ਬਲੇਮ ਕਰਦੇ ਨੇ, ਇੱਥੇ ਬੋਲਦੇ ਨੇ ਆ ਕੇ। ਸਾਧ ਸੰਗਤ ਜੀ, ਭਾਈ ਜੇਠਾ ਹੱਥ ਜੋੜ ਕੇ ਐਂ ਅੱਗੇ ਖੜ੍ਹ ਗਿਆ ਮਹਾਰਾਜ ਦੇ, ਗੁਰੂ ਅਮਰਦਾਸ ਦੇ। ਕਹਿੰਦੇ, ਸੱਚੇ ਪਾਤਸ਼ਾਹ, ਭਾਈ ਜੇਠਾ ਜੀ ਪਛਾਣਦੇ ਹੋ ਇਹਨਾਂ ਨੂੰ? ਭਾਈ ਜੇਠਾ ਜੀ ਕਹਿੰਦੇ, ਮਹਾਰਾਜ ਮੇਰੇ ਰਿਸ਼ਤੇਦਾਰ ਨਹੀਂ ਇਹ, ਨਹੀਂ ਮੇਰੇ ਰਿਸ਼ਤੇਦਾਰ। ਕਹਿੰਦੇ, ਕਿਉਂ? ਇਹ ਕਹਿੰਦੇ ਵੀ ਤੇਰੀ ਰਿਸ਼ਤੇਦਾਰੀ ਹੈ। ਮਹਾਰਾਜ ਮੇਰੇ ਰਿਸ਼ਤੇਦਾਰ ਨਹੀਂ, ਉਹ ਸੱਚੇ ਪਾਤਸ਼ਾਹ ਤੁਹਾਡੇ ਘਰ ਨਾਲ ਰਿਸ਼ਤਾ ਜੁੜ ਗਿਆ। ਅੱਜ ਇਹਨਾਂ ਨੂੰ ਮੈਂ ਦਿਸ ਪਿਆ। ਮਹਾਰਾਜ ਜਦੋਂ ਮੈਂ ਗਲੀਆਂ ਵਿੱਚ ਮੰਗ ਮੰਗ ਕੇ ਖਾਂਦਾ ਸੀ, ਉਦੋਂ ਕਿੱਥੇ ਸੀ? ਉਦੋਂ ਨਹੀਂ ਮੈਨੂੰ ਪੁੱਛਿਆ ਇਹਨਾਂ ਨੇ। ਅੱਜ ਆ ਕੇ ਮੈਨੂੰ ਬੋਲਦੇ ਨੇ। ਤੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਸਿਰ ਰੱਖ ਕੇ ਨਾ ਭਾਈ ਜੇਠੇ ਨੇ ਇੱਕੋ ਗੱਲ ਆਖੀ, ਦਾਤਿਆ, ਜਿੱਦਣ ਮੈਂ ਆਪਣੇ ਪਿੰਡੋਂ ਆਇਆ ਸੀ, ਮੇਰੀ ਨਾਨੀ ਨੇ ਆਖਿਆ ਸੀ, ਮੇਰੇ ਪੁੱਤਰ ਦੇ ਸਿਰ ਤੋਂ ਹੱਥ ਨਾ ਜੇ ਚੁੱਕ। ਐਂ ਕਿਹਾ ਸੀ। ਚਰਨ ਫੜ ਕੇ ਕਹਿੰਦੇ ਨੇ, ਕਹਿੰਦੇ, ਮਹਾਰਾਜ ਜੀ, ਅੱਜ ਤੋਂ ਬਾਅਦ ਮੈਂ ਉਦਣ ਹੀ ਫੈਸਲਾ ਕਰ ਲਿਆ ਸੀ, ਓ ਦਾਤਿਆ, ਮੇਰਾ ਦਰ ਵੀ ਤੂੰ ਤੇ ਮੇਰਾ ਘਰ ਵੀ ਤੂੰ, ਤੇਰੇ ਬਿਨਾਂ ਨਹੀਂ ਮੇਰਾ ਕੋਈ। ਸੇਵਾ ਕਰਦੇ। ਸਾਧ ਸੰਗਤ ਜੀ, ਇੰਨੀ ਸੇਵਾ ਕੀਤੀ, ਭਾਈ ਜੇਠੇ ਤੋਂ ਫਿਰ ਗੁਰੂ ਰਾਮਦਾਸ ਮਹਾਰਾਜ ਬਣੇ। ਬਖਸ਼ਿਸ਼ ਐਸੀ ਕੀਤੀ, ਸੁਣਿਓ, ਕੱਲਾ ਨਾਤਾ ਨਹੀਂ ਜੋੜਿਆ, ਬਖਸ਼ਿਸ਼ ਐਸੀ ਕੀਤੀ। ਉਹ ਗੁਰਮੁਖੋ, ਅੱਜ ਵੇਖੋ, ਇੱਕ ਘੁੰਗਣੀਆਂ ਵੇਚਣ ਵਾਲੇ ਭਾਈ ਜੇਠੇ ਨੂੰ ਗੁਰਤਾ ਗੱਦੀ ਮਿਲ ਗਈ, ਗੁਰਿਆਈ ਮਿਲ ਗਈ, ਗੁਰੂ ਰਾਮਦਾਸ ਮਹਾਰਾਜ ਬਣ ਗਏ। ਜਿਹੜੇ ਲੋਕੀ ਕਹਿੰਦੇ ਸੀ, ਜਾਣਦੇ ਹੋ, ਜਿਹੜੇ ਲੋਕ ਕਹਿੰਦੇ ਸੀ ਇਹਦਾ ਵਿਆਹ ਕਿਹਨੇ ਕਰਨਾ ਹੈ, ਜਾਣਦੇ ਹੋ? ਹੁਣ ਸੁਣਿਓ, ਜਿਹੜੇ ਲੋਕ ਕਹਿੰਦੇ ਸੀ ਇਹਨੂੰ ਕੁੜੀ ਕਿਹਨੇ ਦੇਣੀ ਹੈ, ਸਾਧ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਦੀਆਂ ਲਾਵਾਂ ਤੋਂ ਬਿਨਾਂ ਅੱਜ ਕੋਈ ਕਾਰਜ ਸਿਰੇ ਨਹੀਂ ਚੜ੍ਹਦਾ ਪਿਆ। ਇਹਦਾ ਵਿਆਹ ਕਿਹਨੇ ਕਰਨਾ ਹੈ? ਜਿੰਨਾ ਚਿਰ ਲਾਵਾਂ ਨਾ ਪੜ੍ਹੀਆਂ ਜਾਣ, ਵਿਆਹ ਨਹੀਂ ਸਿਰੇ ਚੜ੍ਹਦਾ। ਉਹ ਕਹਿੰਦੇ ਸੀ ਇਹ ਨਿਥਾਵਾ ਹੈ, ਇਹਨੂੰ ਰੋਟੀ ਕੌਣ ਦੇਵੇਗਾ? ਜਿਹੜੇ ਲੋਕ ਕਹਿੰਦੇ ਸੀ ਇਹਨੇ ਭੁੱਖਾ ਮਰਨਾ ਹੈ, ਇਹਨੂੰ ਰੋਟੀ ਕਿਹਨੇ ਦੇਣੀ ਹੈ? ਅੱਜ ਲੱਖਾਂ ਲੋਕੀ ਉਹਦੇ ਦਰ ਤੋਂ ਰੱਜ ਰੱਜ ਕੇ ਜਾਂਦੇ, ਰੱਜ ਰੱਜ ਕੇ ਜਾਂਦੇ, ਲੱਖਾਂ ਲੋਕ ਉਹਦੇ ਦਰ ਤੋਂ ਰੱਜ ਰੱਜ ਕੇ ਜਾਂਦੇ ਨੇ। ਤੇ ਜਿਹੜੇ ਕਹਿੰਦੇ ਸੀ ਇਹਦਾ ਕੀ ਬਣਨਾ ਹੈ, ਉਹ ਗੁਰਮੁਖੋ, ਪੂਰੀ ਦੁਨੀਆ 'ਚੋਂ ਸਭ ਤੋਂ ਸੋਹਣਾ ਹਰਮੰਦਰ ਹੈ ਹੀ ਉਹਦਾ, ਹੈ ਹੀ ਨਹੀਂ ਉਹਤੋਂ ਵੱਡੀ ਜਗ੍ਹਾ। ਜਿਹੜੇ ਕਹਿੰਦੇ ਸੀ ਇਹਦਾ ਕੀ ਬਣੇਗਾ, ਇਹਦਾ ਕੀ ਚੱਲੇਗਾ, ਇਹਦਾ ਕਿਹੜਾ ਕੰਮ ਚੱਲਣਾ ਹੈ, ਜਿਹੜੇ ਐਂ ਕਹਿੰਦੇ ਸੀ, ਉਹ ਉਸ ਗੁਰੂ ਰਾਮਦਾਸ ਦੇ ਨਾਂ ਤੇ ਅੱਜ ਜਹਾਜ਼ ਚੱਲਦਾ। ਏਅਰਪੋਰਟ ਹੈ ਨਾ, ਉਹਦੇ ਨਾਂ ਤੇ ਏਅਰਪੋਰਟ ਬਣਿਆ। ਜਿਹੜੇ ਕਹਿੰਦੇ ਸੀ ਇਹਦਾ ਕੀ ਬਣਨਾ ਹੈ, ਉਸ ਗੁਰੂ ਦੇ ਨਾਂ ਤੇ ਐਡਾ ਸ਼ਹਿਰ ਵਸਦਾ ਹੈ। ਸਾਧ ਸੰਗਤ, ਜਿਹੜਾ ਭਾਵਨਾ ਬਣਾ ਕੇ ਅੱਜ ਵੀ ਚਲਿਆ ਗਿਆ, ਫਿਰ ਇਹ ਨਿਮਰਤਾ 'ਚ ਰਹਿ ਕੇ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਸੇਵਾ ਕਰਦੇ ਰਹੇ। ਗੁਰੂ ਰਾਮਦਾਸ ਮਹਾਰਾਜ ਅਖੀਰ ਤੱਕ ਬੋਲਦੇ ਰਹੇ ਨੇ। ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ,
ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ।
ਜੋ ਵੀ ਦਰ ਤੇਰੇ ਤੇ ਆਇਆ, ਬਦਲਦੀਆਂ ਤਕਦੀਰਾਂ ਨੇ। ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ।
ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ। ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ।